The T V N R I channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਅੱਜ ਬੜੀ ਅਹਿਮ ਗੱਲ ਕਰਾਂਗੇ ਜੋ ਆਪਣੀ ਸਿਹਤ ਦੇ ਨਾਲ ਜੁੜੀ ਆ, ਆਪਣੀ ਜ਼ਿੰਦਗੀ ਦੇ ਨਾਲ ਜੁੜੀ ਹੋਈ ਆ। ਪੰਜਾਬ ਦੇ ਜੇ ਖਾਣਿਆਂ ਪਕਾਣਿਆਂ ਦੀ ਗੱਲ ਕਰੀਏ ਤੇ ਉਹਨਾਂ ਦਾ ਕੋਈ ਰੀਸ ਨਹੀਂ ਹੈ। ਕਦੇ ਪੰਜਾਬ ਦੇ ਵਿੱਚ ਦੁੱਧ, ਦਹੀਂ, ਮੱਖਣ ਆਮ ਹੁੰਦਾ ਸੀ। ਚੰਗੀਆਂ ਸਿਹਤਾਂ ਤੇ ਘਰਾਂ ਦੇ ਫਲ ਫਰੂਟ ਤੇ ਸਬਜ਼ੀਆਂ ਵੀ ਆਪਣੀਆਂ ਆਪ ਉਗਾਈਆਂ ਜਾਂਦੀਆਂ ਸੀ। ਜਿਵੇਂ ਜਿਵੇਂ ਲੋਕ ਮੰਡੀ ਦੇ ਨਾਲ ਜੁੜਦੇ ਗਏ ਤੇ ਉਹ ਸਬਜ਼ੀਆਂ ਉਗਾਉਣੀਆਂ ਬੰਦ ਹੋ ਗਈਆਂ। ਦੁੱਧ, ਘਿਓ, ਮੱਖਣ ਘਰਾਂ ਦੇ ਵਿੱਚੋਂ ਇਸ ਵੇਲੇ ਗਾਇਬ ਆ। ਜਿਹੜਾ ਦੁੱਧ ਘਰਾਂ ਦੇ ਵਿੱਚ ਹੁੰਦਾ ਉਹ ਸ਼ਹਿਰਾਂ ਨੂੰ ਭੇਜ ਦਿੱਤਾ ਜਾਂਦਾ ਤੇ ਫਿਰ ਉੱਥੋਂ ਹੀ ਦੁੱਧ, ਦਹੀਂ, ਮੱਖਣ ਲਿਆ ਕੇ ਖਾਧਾ ਜਾਂਦਾ। ਉਹਨਾਂ ਦੇ ਕੀ ਨਤੀਜੇ ਆਉਣਗੇ ਇਹ ਤਾਂ ਸਮਾਂ ਦੱਸੇਗਾ। ਪਰ ਮੈਂ ਅੱਜ ਗੱਲ ਕਰ ਰਿਹਾ, ਲੋਕੀ ਫਲ ਫਰੂਟ ਬੜੇ ਚਾਅ ਨਾਲ ਖਾਂਦੇ ਨੇ। ਜੇ ਕੋਈ ਬਿਮਾਰ ਹੋਵੇ ਤੇ ਉਸ ਨੂੰ ਕਿਹਾ ਜਾਂਦਾ ਕਿ ਵੱਧ ਤੋਂ ਵੱਧ ਇਹਨੂੰ ਫਲ ਖਵਾਓ। ਹੁਣ ਰੋਜ਼ ਸੋਸ਼ਲ ਮੀਡੀਏ 'ਤੇ ਰੌਲਾ ਪੈ ਰਿਹਾ ਕਿ ਵੱਧ ਤੋਂ ਵੱਧ ਫਲ ਖਾਓ, ਸਿਹਤ ਬਚਾਓ, ਤਾਂ ਹੀ ਤੁਸੀਂ ਤੰਦਰੁਸਤ ਰਹਿ ਸਕਦੇ ਹੋ। ਤੇ ਦੋਸਤੋ, ਖਾਈਏ ਕੀ? ਆਮ ਤੌਰ 'ਤੇ ਜਿਹੜਾ ਅੰਬ ਆ ਉਹਨੂੰ ਬਹੁਤ ਵਧੀਆ ਗਿਣਿਆ ਜਾਂਦਾ, ਚੰਗਾ ਫਲ ਆ ਸਿਹਤ ਵਾਸਤੇ। ਸਿਹਤ ਨੂੰ ਕਈ ਤਰ੍ਹਾਂ ਦੇ ਜਿਹੜੇ ਵਿਟਾਮਿਨ ਐਰਾ ਵਗੈਰਾ ਹੁੰਦੇ ਆ ਉਹ ਪੂਰੇ ਕਰਦਾ ਵਾ ਤੇ ਲੋਕੀ ਖੁਸ਼ ਹੋ ਕੇ ਅੰਬ ਖਾਂਦੇ ਨੇ। ਕਈਆਂ ਘਰਾਂ ਦੇ ਵਿੱਚ ਤਾਂ ਖਾਣੇ ਤੋਂ ਬਾਅਦ ਜਿਹੜੇ ਅੰਬ ਕੱਟ ਕੇ ਦੇ ਦਿੱਤੇ ਜਾਂਦੇ ਆ ਤੇ ਇੱਕ ਮਿੱਠੇ ਵਜੋਂ ਵੀ, ਜਿਵੇਂ ਆਮ ਆ ਵੀ ਗੁੜ ਖਾਣਾ ਜਾਂ ਕੋਈ ਹੋਰ ਮਿੱਠੀ ਚੀਜ਼ ਖਾਣੀ ਰੋਟੀ ਤੋਂ ਬਾਅਦ, ਤੇ ਅੰਬ ਵੀ ਖਾ ਲਏ ਜਾਂਦੇ ਨੇ। ਪਰ ਹੁਣ ਕੀਤਾ ਕੀ ਜਾਵੇ, ਜਿਹੜੇ ਅੰਬ ਪੱਕ ਕੇ ਆਪਣੇ ਕੋਲ ਆਉਂਦੇ ਨੇ ਕੈਲਸ਼ੀਅਮ ਕਾਰਬਾਈਡ ਦੇ ਨਾਲ, ਉਹ ਆਪਣੀ ਸਿਹਤ ਨੂੰ ਨੁਕਸਾਨ ਕਰ ਰਹੇ ਆ। ਇਹ ਮਾਹਿਰਾਂ ਦਾ ਕਹਿਣਾ ਵਾ, ਮੈਂ ਨਹੀਂ ਕਹਿ ਰਿਹਾ। ਸਾ ਆਪਣੀ ਜਿਹੜੀ ਸੁਰੱਖਿਆ ਏਜੰਸੀ ਹੈ F S S A I, ਉਸਨੇ ਸਖਤ ਹਦਾਇਤ ਕਰ ਦਿੱਤੀ ਆ ਸਾਰੇ ਹੀ ਜਿਹੜੇ ਪਕਾਉਣ ਵਾਲੇ ਨੇ ਫਲ ਕਿ ਇਹਦੇ ਨਾਲ ਫਲ ਨਾ ਪਕਾਏ ਜਾਣ। ਇਹਦੇ ਨਾਲ ਖਤਰਨਾਕ ਤੱਤ ਪੈਦਾ ਹੋ ਜਾਂਦੇ ਨੇ, ਆਰਸੈਨਿਕ, ਫਾਸਫੋਰਸ, ਜਿਹੜੇ ਆਪਣੀ ਸਿਹਤ ਲਈ ਨੁਕਸਾਨਦੇਹ ਨੇ, ਕੈਂਸਰ ਦਾ ਕਾਰਨ ਵੀ ਬਣਦੇ ਨੇ ਤੇ ਹੋਰ ਬਿਮਾਰੀਆਂ ਦਾ ਕਾਰਨ ਵੀ ਬਣਦੇ ਨੇ। ਹੁਣ ਦੇਖੋ, ਪੰਜਾਬ ਦੇ ਵਿੱਚ ਵੱਡੇ ਵੱਡੇ ਹਸਪਤਾਲ ਖੁੱਲ੍ਹੇ, ਲੋਕਾਂ ਦੀ ਸਿਹਤ ਰੋਜ਼ ਧੜਾ ਧੜ ਮੌਤਾਂ, ਤੇ ਕੌਣ ਜ਼ਿੰਮੇਵਾਰ ਇਹਨਾਂ ਦਾ? ਕੋਈ ਨਹੀਂ ਸੋਚ ਵਿਚਾਰ ਰਿਹਾ ਵੀ ਕਿਸ ਪਾਸੇ ਨੂੰ ਅਸੀਂ ਜਾ ਰਹੇ ਹਾਂ, ਵੀ ਜਿਹੜਾ ਅੰਬ ਅਸੀਂ ਆਪਣੀ ਸਿਹਤ ਨੂੰ ਤੰਦਰੁਸਤ ਕਰਨ ਵਾਸਤੇ ਖਾ ਰਹੇ ਹਾਂ ਤੇ ਉਹੀ ਸਾਨੂੰ ਬਿਮਾਰ ਕਰ ਰਿਹਾ।
ਹੈ ਨਾ ਜੱਗੋ ਤੇਰਵੀਂ ਗੱਲ। ਇਹ ਪ੍ਰੋਗਰਾਮ ਮੈਂ ਰਿਕਾਰਡ ਦੁਆਬੇ ਦੇ ਵਿੱਚ ਕਰ ਰਿਹਾ ਤੇ ਕਦੀ ਪੰਜਾਬ ਦੇ ਵਿੱਚ ਇੱਕ ਕਹਾਵਤ ਚੱਲਦੀ ਸੀ, ਅੰਬੀਆਂ ਨੂੰ ਤਰਸੇਗਾ ਛੱਡ ਕੇ ਦੇਸ਼ ਦੁਆਬਾ। ਇਹਦਾ ਮਤਲਬ ਹੈ ਦੁਆਬੇ ਦੇ ਵਿੱਚ ਬਹੁਤ ਸਾਰੇ ਅੰਬ ਹੁੰਦੇ ਹੋਣਗੇ। ਦੁਆਬਾ ਵੈਸੇ ਵੀ ਉਪਜਾਊ ਧਰਤੀ ਆ, ਕਿਉਂਕਿ ਦੋ ਪਾਸੇ ਦਰਿਆ ਵਗਦੇ ਨੇ, ਇੱਕ ਪਾਸੇ ਸਤਲੁਜ ਆ ਤੇ ਦੂਸਰੇ ਪਾਸੇ ਬਿਆਸ ਆ। ਦੋ ਵੇਈਆਂ, ਕਾਲੀ ਤੇ ਚਿੱਟੀ ਵੇਈ, ਉਹ ਵੀ ਇਹਨੂੰ ਸਹਿੰਦੀਆਂ ਨੇ ਤੇ ਇੱਥੇ ਅੰਬ ਬਹੁਤ ਜ਼ਿਆਦਾ ਹੁੰਦੇ ਹੋਣਗੇ। ਤੇ ਪਰ ਅੱਜ ਅੰਬ ਜਿਹੜੇ ਆ ਉਹ ਜ਼ਿਆਦਾ ਨਹੀਂ ਹੈਗੇ। ਹਾਂ, ਕਿਤੇ ਹੁਸ਼ਿਆਰਪੁਰ ਵੱਲ ਵਿਰਲੇ ਵਾਂਝੇ ਵੇਖੇ ਜਾ ਸਕਦੇ ਨੇ, ਪਰ ਜਿਸ ਤਰ੍ਹਾਂ ਆਮ ਘਰਾਂ ਦੇ ਵਿੱਚ ਅੰਬ ਲੱਗੇ ਹੁੰਦੇ ਸੀਗੇ ਕਿ ਹਰੇਕ ਨੇ ਖੇਤ ਦੇ ਵਿੱਚ ਅੰਬ ਲਾਏ ਸੀ, ਉਹ ਗੱਲ ਹੁਣ ਨਹੀਂ ਰਹਿ ਗਈ। ਆਪਾਂ ਹੁਣ ਮੰਡੀ 'ਤੇ ਨਿਰਭਰ ਹੋ ਗਏ ਹਾਂ ਕਿ ਮੰਡੀ 'ਚੋਂ ਖਰੀਦ ਲਿਆਵਾਂਗੇ, ਕੋਈ ਗੱਲ ਨਹੀਂ, ਲਿਫਾਫੇ 'ਚ ਪਾ ਕੇ ਲੈ ਹੀ ਆਉਣੇ ਆ, ਭਾਵੇਂ ਲਿਫਾਫੇ ਵੀ ਆਪਣੇ ਵਾਸਤੇ ਨੁਕਸਾਨਦੇਹ ਨੇ, ਪਰ ਸੋਚਦੇ ਹੀ ਨਹੀਂ ਕੀ ਕੀਤਾ ਜਾਵੇ ਤੇ ਸੋਚਿਆ ਵੀ ਕੀ ਜਾਵੇ। ਹੁਣ ਦੇਖੋ ਕੇਲੇ ਪੱਕ ਕੇ ਆਪਣੇ ਕੋਲੇ ਆਉਂਦੇ ਨੇ, ਆਹ ਦੂਸਰੇ ਅੰਬ ਨੇ, ਹੋਰ ਵੀ ਫਲ ਫਰੂਟ ਆ, ਇਹ ਕੱਚੇ ਤੋੜ ਲਏ ਜਾਂਦੇ ਨੇ ਤੇ ਪਕਾਉਣ ਵਾਸਤੇ ਦਵਾਈਆਂ ਲਗਾਈਆਂ ਜਾਂਦੀਆਂ ਤੇ ਦਵਾਈਆਂ ਦਾ ਸਿਹਤ ਵਾਸਤੇ ਬਹੁਤ ਵੱਡਾ ਨੁਕਸਾਨ ਹੋ ਰਿਹਾ ਆ। ਸਾਡੇ ਇਲਾਕੇ ਦੇ ਵਿੱਚ ਖਰੂਬੇ ਖਰਬੂਜੇ ਹਦਵਾਣੇ ਆ, ਇਹ ਵੀ ਰਿਪੋਰਟਾਂ ਆ ਰਹੀਆਂ ਨੇ ਕਿ ਕੱਚੇ ਖਰੀਦ ਕੇ ਲੈ ਲਏ ਜਾਂਦੇ ਨੇ ਤੇ ਟਰੱਕ ਦੇ ਵਿੱਚ ਹੀ ਦਵਾਈ ਰੱਖ ਦਿੱਤੀ ਜਾਂਦੀ ਆ ਤੇ ਜਿੱਥੇ ਪਹੁੰਚਣਾ ਹੁੰਦਾ ਉਸੇ ਹਿਸਾਬ ਨਾਲ ਉਹਨਾਂ ਨੂੰ ਪਤਾ ਹੁੰਦਾ ਵਪਾਰੀਆਂ ਨੂੰ ਵੀ ਕਿੰਨੀ ਕੁ ਦਵਾਈ ਰੱਖਣੀ ਆ ਤੇ ਓਨੇ ਚਿਰ ਨੂੰ ਪੱਕ ਜਾਂਦੇ ਆ। ਜਿਹੜੀ ਕੁਦਰਤੀ ਤੌਰ ਤੇ ਚੀਜ਼ ਪੱਕਣੀ, ਜੇ ਕਿਸੇ ਸਾਡੇ ਦਰਸ਼ਕ ਨੇ ਕੁਦਰਤੀ ਪੱਕੇ ਅੰਬ ਖਾਧੇ ਹੋਣਗੇ ਤਾਂ ਉਹਨਾਂ ਦਾ ਮਜ਼ਾ, ਉਹਨਾਂ ਦਾ ਸਵਾਦ ਇੱਕ ਵੱਖਰੀ ਤਰ੍ਹਾਂ ਦਾ ਹੀ ਹੈ। ਹੁਣ ਤਾਂ ਸਿਰਫ ਮੈਨੂੰ ਲੱਗਦਾ ਵੀ ਆ ਜਿਹੜੇ ਪਿੰਡਾਂ 'ਚ ਜਾਮਨਾਂ ਦੇ ਰੁੱਖ ਲੱਗੇ ਨੇ, ਜਿਹੜੇ ਪਿੰਡਾਂ 'ਚ ਲੋਕ ਖਾ ਲੈਂਦੇ ਨੇ ਤੇ ਉਹੀ ਦਵਾਈ ਤੋਂ ਬਚੇ ਹੋਣੇ ਆ। ਨਹੀਂ ਤੇ ਅੱਗੇ ਹਰੇਕ ਪਿੰਡ ਦੇ ਵਿੱਚ ਜਾਮਨ ਦੇ ਰੁੱਖ ਹੁੰਦੇ ਸੀ ਤੇ ਲੋਕ ਖਰੀਦ ਤੇ ਨਹੀਂ ਲਿਆਉਂਦੇ ਹੁੰਦੇ, ਬੱਚਿਆਂ ਨੇ ਲਾਹ ਲਿਆਉਣੇ ਤੇ ਨਾਲ ਸਿਆਣਿਆਂ ਨੇ ਵੀ ਖਾ ਲੈਣੇ, ਇਹ ਗੱਲ ਚੱਲਦੀ ਸੀ। ਪਰ ਹੁਣ ਸਾਡੀ ਜ਼ਿੰਦਗੀ ਦੀ ਜਿਹੜੀ ਰਫ਼ਤਾਰ ਆ, ਜ਼ਿੰਦਗੀ ਦੀ ਤੋਰ ਆ ਸਾਡੀ ਬਦਲ ਚੁੱਕੀ ਆ ਤੇ ਕੀ ਕੀਤਾ ਜਾਵੇ, ਹੱਲ ਹੀ ਕੋਈ ਨਹੀਂ ਹੈਗਾ, ਕੋਈ ਹੋਰ ਕੋਈ ਰਸਤਾ ਹੀ ਨਹੀਂ ਦੀਂਹਦਾ। ਅਸਕਰ ਅਸੀਂ ਬਾਜ਼ਾਰਾਂ ਤੋਂ, ਰੇਹੜੀਆਂ ਤੋਂ, ਦੁਕਾਨਾਂ ਤੋਂ, ਵੱਡੇ ਵੱਡੇ ਸਟੋਰਾਂ ਤੋਂ ਫਲ ਖਰੀਦ ਕੇ ਲਿਆਵਾਂਗੇ ਤੇ ਸਾਰੇ ਹੀ ਇਹਦੇ ਨਾਲ ਪੱਕੇ ਨੇ। ਤੇ ਵੇਖ ਲਓ ਫਿਰ ਸਿਹਤ ਦਾ ਨੁਕਸਾਨ ਕੀ ਹੋਣਾ। ਇਹ ਹੁਣ ਮੀਡੀਆ ਦੀਆਂ ਰਿਪੋਰਟਾਂ ਨੇ, ਜਿਹੜੀ ਸਭ ਤੋਂ ਵੱਡੀ ਏਜੰਸੀ ਆ F S S A I, ਉਸਨੇ ਹਦਾਇਤ ਕੀਤੀ ਆ। ਫਿਰ ਉਸਨੇ ਇੱਕ ਦੂਸਰਾ ਬਦਲ ਵੀ ਲੱਭਤਾ ਕਿ ਇੱਕ ਐਥੀਲੀਨ ਗੈਸ ਆ, ਉਹਦੇ ਨਾਲ ਪਕਾਏ ਜਾ ਸਕਦੇ ਨੇ। ਵੀ ਐਥੀਲੀਨ ਤੱਤ ਬਣਦਾ ਵਾ ਜਦੋਂ ਫਲ ਪੱਕਦਾ ਵਾ, ਤੇ ਐਥੀਲੀਨ ਜਿਹੜੀ ਗੈਸ ਆ ਉਹਦੇ ਨਾਲ ਪਕਾਏ ਜਾਣ, ਉਹਦੇ ਵਿੱਚ ਜਿਹੜਾ ਤੱਤ ਆ ਬਣਨਾ ਸ਼ੁਰੂ ਹੋ ਜੇ ਤੇ ਉਹਦੇ ਨਾਲ ਪੱਕੇ ਤੇ ਸਿਹਤ ਵਾਸਤੇ ਘੱਟ ਨੁਕਸਾਨ ਹੋਏ। ਜਦੋਂ ਬਾਅਦ 'ਚ ਖੋਜਾਂ ਹੋਣਗੀਆਂ ਵੀ ਇਸ ਗੈਸ ਨਾਲ ਵੀ ਪਕਾਉਣੇ ਕੀ ਜਾਇਜ਼ ਨੇ, ਜਾਂ ਉਹਦਾ ਕਿੰਨਾ ਨੁਕਸਾਨ ਹੁੰਦਾ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਇੱਕ ਵਾਰਾਂ ਇਹਨਾਂ ਨੇ ਇੱਕ ਬਦਲ ਦੇ ਦਿੱਤਾ ਵਾ ਕਿ ਇਸ ਦੇ ਨਾਲ ਪਕਾਏ ਜਾਣ, ਕੈਲਸ਼ੀਅਮ ਕਾਰਬਾਈਡ ਦੇ ਨਾਲ ਜਿਹੜੇ ਆ ਫਲ ਨਾ ਪਕਾਏ ਜਾਣ। ਬੜੀ ਹੈਰਾਨਗੀ ਦੀ ਵੀ ਗੱਲ ਆ ਕਿ ਕੱਚੇ ਫਲ ਜਿਹੜੇ ਦਰੱਖਤਾਂ ਨਾਲੋਂ ਤੋੜ ਲਏ ਜਾਂਦੇ ਨੇ, ਸਟੋਰਾਂ 'ਚ ਜਮ੍ਹਾਂ ਕਰ ਲਿੱਤੇ ਜਾਂਦੇ ਆ ਅਤੇ ਫਿਰ ਜਿਹੜੇ ਆ ਉਹ ਕੈਮੀਕਲ ਲਾ ਕੇ ਪਕਾਏ ਜਾਂਦੇ ਨੇ। ਵੇਖੋ ਪੈਸਾ ਕਮਾਉਣ ਦੀ ਕਿੰਨੀ ਹੋੜ ਆ। ਕਾਹਦੇ ਵਾਸਤੇ ਕੀਤਾ ਜਾਂਦਾ? ਪੈਸਾ ਕਮਾਉਣ ਵਾਸਤੇ। ਲੋਕਾਂ ਦੀ ਸਿਹਤ ਦਾ ਕੋਈ ਖਿਆਲ ਨਹੀਂ। ਲੋਕ ਜਿੱਧਰ ਮਰਜ਼ੀ ਜਾਣ, ਪੈਣ ਢੱਠੇ ਖੂਹ 'ਚ, ਵਪਾਰੀਆਂ ਨੂੰ ਪੈਸਾ ਚਾਹੀਦਾ। ਪੈਸੇ ਦੀ ਗੇਮ ਵਾਸਤੇ ਮਨੁੱਖੀ ਜਾਨਾਂ ਦੇ ਨਾਲ ਖੇਡਿਆ ਜਾ ਰਿਹਾ। ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਆ। ਸਬਜ਼ੀਆਂ ਨੂੰ ਬਹੁਤ ਸਾਰੇ ਜ਼ਹਿਰੀਲੇ ਤੱਤਾਂ ਦੇ ਨਾਲ ਇੰਨੀਆਂ ਦਵਾਈਆਂ ਪਾਈਆਂ ਜਾਂਦੀਆਂ ਨੇ। ਕਈ ਵਾਰਾਂ ਤਾਂ ਪਤਾ ਲੱਗਦਾ ਵਾ ਕਿ ਆਹ ਗੋਭੀ ਵਗੈਰਾ ਵਾ ਉਹ ਤੋੜ ਲਈ ਜਾਂਦੀ ਆ ਅਤੇ ਫਿਰ ਸਪਰੇਅ ਕਰ ਦਿੱਤੀ ਜਾਂਦੀ ਆ। ਇੱਕ ਜ਼ਿਆਦਾ ਦਿਨ ਖਰਾਬ ਨਹੀਂ ਹੁੰਦੀ ਅਤੇ ਇੱਕ ਰੰਗ ਉਹਨਾਂ ਦਾ ਕਹਿੰਦੇ ਚਿੱਟਾ ਹੋ ਜਾਂਦਾ, ਵਧੀਆ ਹੋ ਜਾਂਦਾ, ਵੇਖਣ ਨੂੰ ਵਧੀਆ ਲੱਗਦਾ। ਅਤੇ ਕਿਵੇਂ ਬਚੂਗਾ ਮਨੁੱਖ? ਹਰ ਪਾਸੇ ਹੀ ਜ਼ਹਿਰ, ਕੈਮੀਕਲ, ਕੀ ਕੀਤਾ ਜਾਵੇ? ਅਤੇ ਜਿਹੜਾ ਹੁਣ ਆਪਾਂ ਪਾਣੀ ਬੋਤਲਾਂ ਵਾਲਾ ਪੀ ਲੈਂਦੇ ਹਾਂ, ਕੁਝ ਚਿਰ ਪਾਣੀ ਪਿਆ ਰਹੇ ਤੇ ਉਹ ਵੀ ਖਰਾਬ ਹੋ ਜਾਂਦਾ। ਇਹ ਹੁਣ ਬੋਤਲਾਂ ਦੇ ਵਿੱਚ ਪਾਉਂਦੇ ਨੇ, ਉਹਦੇ ਵਿੱਚ ਪਤਾ ਨਹੀਂ ਕਿਹੜਾ ਤੱਤ ਪਾਉਂਦੇ ਹੋਣਗੇ ਜਿਹਦੇ ਨਾਲ ਪਾਣੀ ਖਰਾਬ ਨਹੀਂ ਹੁੰਦਾ। ਉਹਦਾ ਸਿਹਤ 'ਤੇ ਕੀ ਨੁਕਸਾਨ ਹੁੰਦਾ? ਅੱਗੇ ਥਾਂ ਥਾਂ 'ਤੇ ਨਲਕੇ ਲੱਗੇ ਹੁੰਦੇ ਸੀ, ਜਿੱਥੇ ਤੁਰੇ ਜਾਓ, ਜਿੱਥੇ ਮਰਜ਼ੀ ਪਾਣੀ ਪੀਓ। ਆਹ ਬੋਤਲਾਂ ਬੋਤਲਾਂ ਚੁੱਕਣ ਦੀ ਤਾਂ ਲੋੜ ਹੀ ਨਹੀਂ ਹੁੰਦੀ। ਆਹ ਤਾਂ ਹੁਣ ਹੀ ਥੋੜ੍ਹਾ ਚਿਰ ਸਮਾਂ ਹੋ ਗਿਆ, ਲੋੜ ਪਈ ਆ। ਅਤੇ ਹੁਣ ਧਰਤੀ ਦੇ ਜਿਹੜੇ ਥੱਲੇ ਪਾਣੀ ਖਰਾਬ ਹੋ ਗਏ ਨੇ ਅਤੇ ਲੋਕ ਜਾਣਗੇ ਕਿੱਧਰ? ਡੂੰਘਾ ਵੀ ਟਿਊਬਵੈੱਲ ਕਰਾ ਲਓ, ਪਤਾ ਨਹੀਂ ਕਿਹੜੇ ਚੋਂ ਕੀ ਨਿਕਲ ਆਉਣਾ। ਜਿਹੜੀ ਆਪਣੀ ਜੀਵਨ ਰੇਖਾ ਪਾਣੀ ਸੀ, ਉਹਦੇ ਵਿੱਚ ਜ਼ਹਿਰ ਲਾਤੇ ਨੇ। ਧਰਤੀ ਦੀ ਸਤ੍ਹਾ ਦੇ ਵਿੱਚ ਵੀ, ਪਤਾਲ ਦੇ ਵਿੱਚ ਵੀ। ਆਹ ਜਿਸ ਤਰ੍ਹਾਂ ਇੱਕ ਲੀਡਰ ਫਰੀਦਕੋਟ ਤੋਂ ਚੋਣ ਲੜ ਰਿਹਾ, ਕਹਿੰਦਾ ਪਤਾਲ 'ਚ ਪਹੁੰਚਾ ਦਿਆਂਗੇ, ਪਤਾਲ ਕਿਸੇ ਨੇ ਵੇਖਿਆ? ਅਤੇ ਪਤਾਲ ਦੇ ਵਿੱਚ ਪਤੰਦਰੋਂ ਜ਼ਹਿਰ ਤਾਂ ਤੁਸੀਂ ਪਹੁੰਚਾਤੇ ਆ, ਅਤੇ ਹੁਣ ਬੰਦੇ ਪਹੁੰਚਾਉਣ ਦੀ ਕਸਰ ਰਹਿ ਗਈ ਆ, ਬੰਦੇ ਨੇ ਆਪੇ ਪਹੁੰਚ ਜਾਣਾ। ਜਦੋਂ ਪਤਾਲ ਦੇ ਵਿੱਚ ਜ਼ਹਿਰ ਪਹੁੰਚਾਤੇ, ਜ਼ਹਿਰ ਪੀ ਕੇ ਲੋਕਾਂ ਨੇ ਆਪੇ ਹੀ ਮਰ ਜਾਣਾ। ਤੁਸੀਂ ਤਾਂ ਹਾਲਾਤ ਹੀ ਇਹੋ ਜਿਹੇ ਪੈਦਾ ਕਰਤੇ ਕਿ ਤੁਹਾਡੇ ਵੱਲ ਕੋਈ ਉਂਗਲੀ ਨਾ ਖੜ੍ਹੀ ਕਰੇ। ਬੜੇ ਹਾਸੋਹੀਣੇ ਬਿਆਨ ਲੀਡਰ ਦੇ ਰਹੇ ਨੇ ਅਤੇ ਹਾਸੋਹੀਣੀ ਆਹ ਜਿਹੜੀਆਂ ਗੱਲਾਂ ਕਰਨ ਵਾਲੀਆਂ, ਇਹ ਕਦੀ ਐਮ ਪੀ ਸਾਹਿਬ ਨੇ ਕੀਤੀਆਂ? ਦੁਬਾਰਾ ਉਹ ਐਮ ਪੀ ਬਣਦੇ ਆ ਜਾਂ ਨਹੀਂ ਬਣਦੇ? ਪੰਜ ਸਾਲ ਤਾਂ ਐਮ ਪੀ ਰਹੇ ਨੇ ਨਾ। ਬੜੀਆਂ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਬੜੇ ਮਸਲੇ ਨੇ ਮਜ਼ਦੂਰਾਂ ਦੇ, ਬੜੇ ਮਸਲੇ ਨੇ ਹੋਰ ਲੋਕਾਂ ਦੇ।
ਤੇ ਕਦੀ ਜਾ ਕੇ ਬੋਲਦੇ ਹੀ ਨਹੀਂ ਗੇ। ਨੁਮਾਇੰਦੇ ਸਾਡੇ ਹੁੰਦੇ ਨੇ, ਸਾਡੀਆਂ ਵੋਟਾਂ ਲੈ ਕੇ ਜਾਂਦੇ ਨੇ ਤੇ ਮੁੜ ਕੇ ਉੱਥੇ ਮੂੰਹ 'ਚ ਘੁੰਗਣੀਆਂ ਪਾ ਕੇ ਬਹਿ ਜਾਂਦੇ ਨੇ। ਤੇ ਵਪਾਰੀ ਕਾਰਪੋਰੇਟ ਕੀ ਕਰਦੇ ਨੇ, ਕਿਹੜੇ ਕਾਨੂੰਨ ਉਹਨਾਂ ਦੇ ਹੱਕ 'ਚ ਬਣਦੇ ਨੇ, ਕਿਵੇਂ ਕਿਸਾਨਾਂ ਦਾ ਨੁਕਸਾਨ ਹੋ ਰਿਹਾ, ਕਿਵੇਂ ਮਜ਼ਦੂਰਾਂ ਦਾ ਨੁਕਸਾਨ ਹੋ ਰਿਹਾ, ਇਹ ਕੋਈ ਸੋਚਦੇ ਨਹੀਂ। ਵੀ ਦੇਸ਼ ਦੇ ਹਾਕਮੋ, ਇਹ ਤੇ ਸੋਚੋ, ਜਿਹੜੇ ਤੁਸੀਂ ਸਾਨੂੰ ਫਲ ਦੇ ਰਹੇ ਹੋ, ਕਿਉਂ ਆਗਿਆ ਦਿੱਤੀ ਹੁਣ ਤੱਕ ਕੈਲਸ਼ੀਅਮ ਕਾਰਬਾਈਡ ਦੇ ਨਾਲ ਪਕਾਉਣ ਦੀ? ਕੌਣ ਹੈ ਜੁੰਮੇਵਾਰ? ਕਿੰਨੇ ਲੋਕ ਮਰ ਗਏ ਹੋਣਗੇ? ਉਹਨਾਂ ਨੇ ਹੁਣ ਕੀ ਧਰਮਰਾਜ ਕੋਲੇ ਦਰਖਾਸਤਾਂ ਦੇਣੀਆਂ ਕਿ ਕਿਸੇ ਸਰਕਾਰ ਕੋਲੇ ਦਰਖਾਸਤਾਂ ਦੇਣੀਆਂ ਜਿਹੜੇ ਜਾ ਚੁੱਕੇ ਨੇ? ਕੈਂਸਰ, ਕੈਂਸਰ, ਕੈਂਸਰ ਚੱਲਦੀ ਆ ਪੰਜਾਬ ਬਠਿੰਡੇ ਤੋਂ ਰਾਜਸਥਾਨ ਨੂੰ ਕੈਂਸਰ ਟ੍ਰੇਨ। ਆਹ ਤਾਂ ਹੁਣ ਭਾਂਡੇ ਫੋੜ ਹੋ ਰਹੇ ਨੇ, ਫਲਾਂ ਦੇ ਵਿੱਚ ਵੀ ਜ਼ਹਿਰ, ਮਸਾਲਿਆਂ ਦੇ ਵਿੱਚ ਵੀ ਜ਼ਹਿਰ, ਤੇ ਪਤਾ ਨਹੀਂ ਹੋਰ ਕਿੰਨੀਆਂ ਕਿੰਨੀਆਂ ਚੀਜ਼ਾਂ 'ਚ ਜ਼ਹਿਰ ਪਾ ਕੇ ਸਾਨੂੰ ਖਵਾਇਆ ਜਾ ਰਿਹਾ। ਇਹ ਆ ਸਾਡਾ ਲੋਕਤੰਤਰ, ਇਹ ਆ ਸਾਡੀਆਂ ਹਕੂਮਤਾਂ, ਇਹ ਨੇ ਸਾਡੇ ਅਦਾਰੇ। ਬੜੇ ਅਦਾਰੇ ਬਣੇ ਹੋਏ ਨੇ ਜਿਨ੍ਹਾਂ ਨੇ ਚੈੱਕ ਕਰਨਾ ਹੁੰਦਾ, ਜਿਨ੍ਹਾਂ ਨੇ ਦੇਖਣਾ ਹੁੰਦਾ, ਪਰ ਪਤਾ ਨਹੀਂ ਕਿਉਂ ਸਾਡੇ ਅਦਾਰੇ ਸੌਂ ਜਾਂਦੇ ਨੇ, ਕਿਉਂ ਨਹੀਂ ਸਮੇਂ ਸਿਰ ਕਾਰਵਾਈ ਕਰਦੇ। ਜਦੋਂ ਸਿਰ ਤੋਂ ਪਾਣੀ ਲੰਘ ਜਾਂਦਾ ਉਦੋਂ ਕਾਰਵਾਈ ਹੁੰਦੀ ਆ। ਦੇਖੋ, ਉਹਨੇ ਫਲ ਖਾ ਕੇ ਕਿੰਨੇ ਲੋਕ ਲਾ ਇਲਾਜ ਬਿਮਾਰੀਆਂ ਦੇ ਨਾਲ ਜਾਂ ਕਿੰਨੇ ਕੈਂਸਰ ਦੇ ਨਾਲ ਮਰ ਚੁੱਕੇ ਹੋਣਗੇ। ਉਹਨਾਂ ਦੁਬਾਰਾ ਆਣ ਕੇ ਤਾਂ ਐਪਲੀਕੇਸ਼ਨ ਦੇਣੀ ਵੀ ਮੈਂ ਇਸ ਕਰਕੇ ਮਰ ਗਿਆ ਸੀਗਾ। ਅੱਜ ਚੋਣਾਂ ਦਾ ਸਮਾਂ ਵਾ, ਇਹਨਾਂ ਮਸਲਿਆਂ ਤੇ ਗੱਲ ਹੀ ਨਹੀਂ ਹੋ ਰਹੀ ਜਿਹੜੀ ਸਾਡੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਮਸਲੇ ਨੇ। ਜ਼ਿੰਦਗੀ ਜੀਣਾ ਸਾਡਾ ਮੁੱਢਲਾ ਅਧਿਕਾਰ ਆ, ਜਿਹੜੇ ਦਸ ਫਰਵਰੀ ਉੱਨੀ ਸੌ ਅਠਤਾਲੀ ਨੂੰ ਯੂ ਐਨ ਓ ਨੇ ਮੁੱਢਲੇ ਅਧਿਕਾਰ ਨਾਮ ਐਲਾਨਾ ਐਲਾਨਨਾਮਾ ਕੀਤਾ ਮਨੁੱਖੀ ਅਧਿਕਾਰਾਂ ਦਾ, ਉਹਦੇ ਵਿੱਚ ਵੀ ਮੁੱਢਲਾ ਅਧਿਕਾਰ ਸਾਡਾ ਜੀਣ ਦਾ ਅਧਿਕਾਰ ਆ। ਵਿੰਗੇ ਟੇਢੇ ਢੰਗ ਨਾਲ ਸਾਡਾ ਜੀਣ ਦਾ ਅਧਿਕਾਰ ਵੀ ਖੋਹਿਆ ਜਾ ਰਿਹਾ। ਬੜੀ ਕਮਾਲ ਦੀ ਗੱਲ ਆ। ਕਿੱਧਰ ਜਾਊਗਾ ਮਨੁੱਖ, ਕਿਹੜੇ ਪਾਸੇ ਜਾਊ? ਹਰ ਪਾਸੇ ਹੀ ਅੱਗੇ ਟੋਏ ਹੀ ਟੋਏ ਨਜ਼ਰ ਆਉਂਦੇ ਨੇ। ਕਿਹੜਾ ਵਿਕਾਸ ਆ ਜਿਹੜਾ ਹਨੇਰੀ ਠੱਗ ਵੱਲ ਨੂੰ ਜਾ ਰਿਹਾ? ਕੀ ਲੈਣਾ ਅਸੀਂ ਉਸ ਵਿਕਾਸ ਤੋਂ ਜੇ ਸਾਡੀਆਂ ਜ਼ਿੰਦਗੀਆਂ ਹੀ ਨਹੀਂ ਰਹੀਆਂ? ਜ਼ਿੰਦਗੀ ਪਹਿਲੀ ਗੱਲ ਆ, ਬਾਕੀ ਵਿਕਾਸ ਬਾਅਦ ਦੀ ਗੱਲ ਆ। ਜ਼ਿੰਦਗੀ ਬਚਾਓ, ਮਨੁੱਖ ਨੂੰ ਬਚਾਓ, ਤੇ ਜਿਸ ਤਰ੍ਹਾਂ ਵੀ ਬਚਦਾ ਵਾ। ਜਿਹੜੀਆਂ ਊਣਤਾਈਆਂ ਨੇ, ਸਰਕਾਰਾਂ ਨੂੰ ਬੇਨਤੀ ਆ ਕਿ ਉਹ ਆਪਦੀਆਂ ਊਣਤਾਈਆਂ ਦੂਰ ਕਰੋ, ਮਹਿਕਮਿਆਂ ਨੂੰ ਸਹੀ ਕੰਮ ਕਰਨ ਤੇ ਲਾਓ, ਸਮੇਂ ਸਿਰ ਲੋਕਾਂ ਨੂੰ ਸੁਚੇਤ ਕਰਨ।
ਤੇ ਸਮੇਂ ਤੋਂ ਬਾਅਦ ਸੁਚੇਤ ਕੀਤਾ ਜਾਂ ਜਿਵੇਂ ਕਹਿੰਦੇ ਨੇ ਨਿਆਂ ਸਮਾਂ ਲੰਘਾ ਕੇ ਮਿਲਿਆ, ਉਹਨੂੰ ਨਿਆਂ ਕਹਿਣਾ ਵੀ ਉਚਿਤ ਨਹੀਂ। ਸੋ ਸਾਡੀ ਸਾਰੇ ਲੋਕਾਂ ਨੂੰ ਅਪੀਲ ਬੇਨਤੀ ਆ ਕਿ ਇਸ ਪ੍ਰਤੀ, ਸਿਹਤ ਪ੍ਰਤੀ ਸਾਵਧਾਨ ਹੋ, ਕੀ ਤੁਸੀਂ ਖਾ ਰਹੇ ਹੋ, ਕਿਹੋ ਜਿਹੀਆਂ ਚੀਜ਼ਾਂ ਖਾ ਰਹੇ ਹੋ। ਮੈਂ ਆਪਦੀ ਗੱਲ ਕਰਦਾ, ਕਿਸੇ ਦੀ ਗੱਲ ਨਹੀਂ, ਕਿ ਕੇਲੇ ਕਾਫੀ ਖਾ ਲਈਦੇ ਸੀਗੇ ਪਹਿਲਾਂ ਤਾਂ। ਕੇਲੇ ਆਹ ਜਿਹੜੀ ਪੈਲ ਪਾਉਂਦੇ ਹੁੰਦੇ ਸੀਗੇ, ਇੱਕ ਬੰਦ ਕਮਰੇ 'ਚ ਰੱਖ ਦੇਣਾ, ਉੱਥੇ ਕੋਈ ਥੋੜ੍ਹੀ ਬਹੁਤੀ ਦਵਾਈ ਹੁੰਦੀ ਵੀ ਹੁੰਦੀ ਸੀ, ਪੈਲ ਉਹਨੂੰ ਪਾਉਣਾ ਕਹਿ ਦਿੰਦੇ ਸੀਗੇ। ਦਵਾਈ ਤਾਂ ਮੈਂ ਤੁਹਾਨੂੰ ਕਹਿੰਦਾ ਮੈਂ ਵੇਖੀ ਨਹੀਂ ਜਾ ਕੇ। ਅਤੇ ਉਹ ਕੇਲੇ ਸਵਾਦ ਬਹੁਤ ਹੁੰਦੇ ਸੀਗੇ। ਕਈ ਦਿਨ ਵਪਾਰੀਆਂ ਨੇ ਉੱਥੇ ਰੱਖ ਛੱਡਣੇ ਅਤੇ ਫਿਰ ਉਹ ਪੱਕ ਜਾਣੇ ਅਤੇ ਫਿਰ ਵੇਚਣੇ। ਹੁਣ ਪਤਾ ਨਹੀਂ ਉੱਤੋਂ ਹਰੇ ਜਿਹੇ, ਅੱਧੇ ਕੁ ਹਰੇ ਹੁੰਦੇ ਆ, ਅੱਧੇ ਕੁ ਉਸ ਤਰ੍ਹਾਂ ਹੀ ਉਹ ਖੱਟੇ ਜਿਹੇ ਹੋਏ ਹੁੰਦੇ ਆ ਅਤੇ ਉਸ ਤਰ੍ਹਾਂ ਹੀ ਚੱਲੀ ਜਾਂਦਾ ਕੰਮ। ਮੈਂ ਹੁਣ ਦੇ ਕੇਲੇ ਖਾ ਲਵਾਂ ਅਤੇ ਮੇਰਾ ਮੂੰਹ ਪੱਕ ਜਾਂਦਾ। ਦੋ ਕੇਲੇ ਖਾਧੇ ਨਹੀਂ ਅਤੇ ਮੂੰਹ ਪੱਕਿਆ ਨਹੀਂ। ਫਿਰ ਮੈਂ ਹਾਰ ਕੇ ਹੀ ਸੋਚਿਆ ਵੀ ਇਹਦੇ ਵਿੱਚ ਕੋਈ ਕੈਮੀਕਲ ਹੋਊ ਜਿਹਦੇ ਨਾਲ ਪਕਾਏ ਹੋਣਗੇ, ਤਾਂ ਹੀ ਇਹ ਹਾਲਾਤ ਨੇ। ਤੁਹਾਡੇ ਨਾਲ ਕਿਸ ਤਰ੍ਹਾਂ ਵਾਪਰਦੀ ਆ, ਤੁਹਾਨੂੰ ਉਹਨਾਂ ਦਾ ਕੋਈ ਐਕਸ਼ਨ ਹੁੰਦਾ ਜਾਂ ਨਹੀਂ ਹੁੰਦਾ, ਇਹਦੇ ਬਾਰੇ ਮੈਂ ਨਹੀਂ ਕਹਿੰਦਾ। ਮੈਂ ਇਹ ਨਹੀਂ ਕਹਿੰਦਾ ਵੀ ਕੇਲੇ ਨਾ ਖਾਓ, ਖਾਓ, ਪਰ ਮੈਨੂੰ ਇਹ ਸਮੱਸਿਆ ਆ ਰਹੀ ਹੈ। ਜ਼ਰੂਰ ਵੇਖੋ ਵੀ ਫਲ ਸਾਡੇ ਜਿਹੜੇ ਪੱਕੇ ਹੋਏ ਕਿਸ ਤਰ੍ਹਾਂ ਨੇ। ਹੁਣ ਦੂਸਰੀ ਗੱਲ ਇਹ ਆ ਜੂਗੀ ਵੀ ਡੱਬਿਆਂ ਵਾਲਾ ਬੰਦ ਆਉਂਦਾ ਜੂਸ, ਉਹ ਅੰਬਾਂ ਦਾ ਵੀ ਆਈ ਜਾਂਦਾ ਅਤੇ ਉਹ ਦੂਜੇ ਦਾ ਅਮਰੂਦਾਂ ਦਾ ਵੀ ਆਈ ਜਾਂਦਾ, ਉਹ ਹੋਰ ਫਲਾਂ ਦਾ ਵੀ ਆਈ ਜਾਂਦਾ, ਅਨਾਰਾਂ ਦਾ ਵੀ ਆਈ ਜਾਂਦਾ। ਉਹ ਲੈ ਕੇ ਖਾ ਲਓ, ਲੈ ਕੇ ਪੀ ਲਓ। ਉਹ ਪੀਓਗੇ ਅਤੇ ਉਹਨੂੰ ਸੁਰੱਖਿਅਤ ਰੱਖਣ ਵਾਸਤੇ ਪਤਾ ਨਹੀਂ ਕਿਹੜੇ ਕੈਮੀਕਲ ਲਾਏ ਹੋਣਗੇ, ਉਹਨਾਂ ਦਾ ਤੁਹਾਡੀ ਸਿਹਤ 'ਤੇ ਕੀ ਨੁਕਸਾਨ ਪੈਂਦਾ ਅਜੇ ਕੋਈ ਪਤਾ ਨਹੀਂ। ਸੋ ਦਰਸ਼ਕੋ, ਫਲ ਖਾਣੇ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਫਲ ਖਾਓ, ਜੰਮ ਜੰਮ ਕੇ ਖਾਓ, ਪਰ ਉਹ ਪੱਕੇ ਕਿਸ ਤਰ੍ਹਾਂ ਨੇ ਇਹਦਾ ਜ਼ਰੂਰ ਧਿਆਨ ਰੱਖੋ ਅਤੇ ਸਰਕਾਰਾਂ 'ਤੇ ਦਬਾਅ ਜ਼ਰੂਰ ਬਣਾਓ ਕਿ ਅਸੀਂ ਤਾਂ ਉੱਥੇ ਗੋਦਾਮਾਂ ਦੇ ਵਿੱਚ ਜਾ ਕੇ ਤਾਂ ਵੇਖਣਾ ਨਹੀਂ ਹੈ ਕਿਵੇਂ ਪਕਾਏ ਨੇ, ਜਾਂ ਇਹੋ ਜਿਹੇ ਮਹਿਕਮੇ ਆਪਣੇ ਕਾਇਮ ਕਰੋ, ਸਿਹਤ ਵਿਭਾਗ ਆ, ਥਾਂ ਥਾਂ 'ਤੇ ਉਹ ਚੈੱਕ ਕਰੇ ਕਿ ਉਹ ਕੈਲਸ਼ੀਅਮ ਕਾਰਬਾਈਡ ਦੇ ਨਾਲ ਫ- ਫਲ ਪੱਕੇ ਹੋਏ ਤਾਂ ਨਹੀਂ, ਉਹਨਾਂ ਨੂੰ ਚੈੱਕ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਵਪਾਰੀਆਂ ਨੂੰ ਖਿਲਵਾੜ ਕਰਨ ਦੀ ਆਗਿਆ ਨਾ ਮਿਲੇ। ਸੋ ਦਰਸ਼ਕੋ, ਸਿਹਤ ਬਹੁਤ ਜ਼ਰੂਰੀ ਆ, ਸੋ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਅਤੇ ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਹੀ ਦਿਓ ਆਗਿਆ। ਸਤਿ ਸ੍ਰੀ ਅਕਾਲ।